ਸਰੇ ਦੋ ਵੀ ਧਰਾਂ ਲੜੀਆਂ ਨੇ ਪੱਗਾ ਲੱਥੀਆਂ ਨੇ ਔਰ ਗੁਰਦੀਪ ਰੰਧਾਵੇ ਦਾ ਬਿਆਨ ਆਇਆ ਕਿ ਅੱਗਾਂ ਦੇ ਕਿਰੇ ਕੇਲੇ ਲੱਗੇ ਹੁੰਦੇ ਨੇ ਜਿਹੜੀਆਂ ਸਿਰ ਤੇ ਰਹਿਣ ਸਾਫੀਆਂ ਹੁੰਦੀਆਂ ਨੇ ਵਿੱਚ 22 ਨੇ ਲੱਥੀਆਂ ਮੀਨੇ ਇਹੋ ਜਿਹਾ ਬਿਆਨ ਸੀਗਾ ਉਸ ਤੋਂ ਬਾਅਦ ਕਾਫੀ ਸੰਗਤ ਜਮਾਨ ਚ ਰੋਸ ਹੈ ਲਖੋ ਇਹ ਜਿਹੜਾ ਵੀ ਐਮਐਲਏ ਆ ਜੇ ਇਹ ਜਿਹੜੇ ਸ਼ਬਦ ਆ ਬਹੁਤ ਮੰਦ ਭਾਗੇ ਆ ਕਿਉਂਕਿ ਦਸਤਾਰ ਤੇ ਜਿਹੜੀ ਆ ਸਾਨੂੰ ਗੁਰੂ ਪਾਸ਼ਾ ਨੇ ਦਿੱਤੀ ਆ ਔਰ ਕੁਰਬਾਨੀ ਦੇ ਵਿੱਚ ਹੈਗਾ ਸਾਬਤ ਸੂਰਤ ਦਸਤਾਰ ਸਿਰਾ ਤਾ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਜੰਮਿਆ ਬੰਦਾ ਤੇ ਆਪਣੇ ਆਪ ਨੂੰ ਸਿੱਖ ਘਰਾਣੇ ਦੇ ਵਿੱਚ ਵੀ ਦੱਸੇ ਔਰ ਖੁਦ ਵੀ ਜਿਨੇ ਦਸਤਾਰ ਸਜਾਈ ਹੋਵੇ ਉਹੀ ਦਸਤਾਰ ਦੇ ਬਾਰੇ ਕੋਈ ਅਪਸ਼ਬਦ ਬੋਲੇ ਇਹ ਮੰਦ ਭਾਗੀ ਗੱਲ ਆ ਉਹਨੂੰ ਚੇਤਾ ਰੱਖਣਾ ਚਾਹੀਦਾ ਕਿ ਦਸਤਾਰਾਂ ਦੇ ਵਿੱਚ ਕਦੀ ਕਿੱਲ ਨਹੀਂ ਹੁੰਦੇ ਦਸਤਾਰ ਗੁਰੂ ਪਾਤਸ਼ਾਹ ਨੇ ਸ਼ਾਨ ਸ਼ਾਹੀ ਦਿੱਤੀ ਸਾਨੂੰ ਬਾਦਸ਼ਾਹੀ ਦਿੱਤੀ ਆ ਸਾਡੀ ਪਛਾਣ ਆ ਔਰ ਜਦੋਂ ਫਿਰ ਦਸਤਾਰਾਂ ਵਾਲੇ ਕਿਲ ਲਾਉਂਦੇ ਆ ਤੇ ਇਹਨਾਂ ਨੂੰ ਪਤਾ ਹੀ ਆ ਵੀ ਅੱਜ ਦਸਤਾਰਾਂ ਵਾਲਿਆਂ ਦਾ ਹੀ ਸਾਰਾ ਯੋਗਦਾਨ ਆ ਨਾ ਮੁਲਕ ਦੀ ਤਰੱਕੀ ਦੇ ਵਿੱਚ ਮੁਲਕ ਦੀ ਆਜ਼ਾਦੀ ਦੇ ਵਿੱਚ ਔਰ ਉਹਦੇ ਤੋਂ ਬਾਅਦ ਵੀ ਬਾਡਰਾਂ ਤੇ ਤਾਂ ਇਹਨੂੰ ਇਦਾਂ ਨਹੀਂ ਕਹਿਣਾ ਚਾਹੀਦਾ ਇਹਨੂੰ ਸਮੁੱਚੇ ਪੰਥ ਦੇ ਕੋਲੋਂ ਦਸਤਾਰ ਦੇ ਸਬੰਧੀ ਮਾਫੀ ਮੰਗ ਲੈਣੀ ਚਾਹੀਦੀ ਆ ਇਹ ਬਹੁਤ ਹੀ ਮੰਦਭਾਗਾ ਤੇ ਨਿੰਦਣਯੋਗ ਆ ਇਹਨਾਂ ਦੀ ਆਪਸੀ ਸਿਆਸਤ ਸੀ ਉਸ ਤੇ ਜੋ ਵੀ ਆ ਉਹਦੇ ਨਾਲ ਕੋਈ ਆਪਣਾ ਸਰੋਕਾਰ ਨਹੀਂ ਹ ਪਰ ਕਿਸੇ ਵੀ ਦਸਤਾਰ ਦੇ ਬਾਰੇ ਇਸ ਤਰ੍ਹਾਂ ਕਹਿਣਾ ਬਹੁਤ ਮੰਦ ਭਾਗਾ ਤੇ ਬਹੁਤ ਮਾੜਾ ਵਰਤਾਰ ਸੋ ਅੱਜ ਐਮਪੀ ਸੁਦਰਨਾ ਉਹ ਵੀ ਪਹੁੰਚੀ ਸੀ ਉਹਨਾਂ ਵੱਲੋਂ ਕੀ ਮੰਗ ਰੱਖੀ ਗਈ ਜੀ ਉਹ ਅੱਜ ਇੱਥੇ ਮੰਗ ਪੱਤਰ ਦੇ ਕੇ ਗਏ ਨੇ ਵੀ ਜੋ ਵੀ ਇਹਨਾਂ ਨੇ ਕੀਤਾ ਮਾੜਾ ਕੀਤਾ ਮੈਂ ਤੇ ਸਾਰਿਆਂ ਨੂੰ ਕਹਿਣਾ ਵਾਂ ਕੋਈ ਕਿਸੇ ਵੀ ਪਾਰਟੀ ਦੇ ਵਿੱਚ ਆ ਵੀ ਆਪਾਂ ਦਸਤਾਰਾਂ ਦੀ ਸ਼ਾਨ ਨੂੰ ਬਰਕਰਾਰ ਰੱਖੀਏ ਦਸਤਾਰ ਦੇ ਥੱਲੇ ਗੁਰੂ ਵਾਲੀ ਮੱਤ ਔਰ ਉਸ ਮਤ ਦੇ ਮੁਤਾਬਕ ਸਾਨੂੰ ਬੋਲਣਾ ਚਾਹੀਦਾ ਚੱਲਣਾ ਚਾਹੀਦਾ ਜੋ ਵੀ ਇੰਨੇ ਮਾੜੇ ਸ਼ਬਦ ਬੋਲੇ ਆ ਮੈਂ ਕਿਹਾ ਵੀ ਵੀਡੀਓ ਵੇਖੀ ਇੱਕ ਬੰਦਾ ਰੌਲਾ ਪਾ ਰਿਆ ਆਪੋ ਆਪਣੀਆਂ ਦਸਤਾਰਾਂ ਪੇਛਾਣ ਕੇ ਲੈ ਜਾਓ ਇਹ ਹੰਕਾਰ ਦੀ ਸਿਖਰ ਜੀ ਤਾਨਾਸ਼ਾਈ ਇਹ ਮਾੜੀ ਗੱਲ ਆ ਲਖਬਤ ਰਾਏ ਤੇ ਜਸਪਤ ਰਾਏ ਨੇ ਵੀ ਕਿਹਾ ਹੈ ਦਸਤਾਰਾਂ ਦੇ ਬਾਰੇ ਤੇ ਅੱਜ ਤੱਕ ਇਤਿਹਾਸ ਦੇ ਵਿੱਚ ਉਹਨਾਂ ਦੇ ਬਾਰੇ ਪੜ੍ਹ ਲਿਓ ਤੋ ਇਹ ਮੰਦ ਭਾਗੀ ਗੱਲ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ ਸਮੁੱਚੇ ਪੰਥ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਬਾਕੀ ਜਦੋਂ ਵੀ ਇਹੋ ਜਿਹਾ ਕੋਈ ਇਲੈਕਸ਼ਨ ਦਾ ਮਾਹੌਲ ਹੁੰਦਾ ਉਦੋਂ ਸਾਰਿਆਂ ਨੂੰ ਇਹ ਚੇਤਾ ਰੱਖਣਾ ਚਾਹੀਦਾ ਵੀ ਵੋਟਾਂ ਤੇ ਹੁੰਦੀਆਂ ਜਾਂਦੀਆਂ ਰਹਿੰਦੀਆਂ ਪਰ ਦਸਤਾਰਾਂ ਗੁਰੂ ਦੀ ਸ਼ਾਨ ਆ ਇਹਨਾਂ ਨੂੰ ਰੋਲਿਆ ਨਾ ਜਾਵੇ ਤੁਸੀਂ ਬਣੀ ਰਹੋ ਹਰ ਤਾਜ਼ਾ ਵੀਡੀਓ ਲਈ on sky tv ਦੇ ਨਾਲ